ਪਰਵਰਿਸ਼ ਐਡੀ ਕੁ ਵਧੀਆ ਸੀ ਕਿ ਮੈਂ ਤੁਹਾਨੂੰ ਦੱਸਾਂ, ਹਾਲਾਤ ਜਦੋਂ ਘਰ ਦੇ ਬਹੁਤੇ ਵਧੀਆ ਵੀ ਨਹੀਂ ਸੀ ਹੁੰਦੇ, ਤਾਂ ਵੀ ਡੈਡੀ ਇੰਨੇ ਚੌਕੰਨੇ ਸੀ ਕਿ ਸਾਡੇ ਘਰ ਆਟਾ ਭਾਵੇਂ ਕਿਸੇ ਦਿਨ ਲੇਟ ਆਇਆ ਹੋਵੇ, ਪਰ ਨਾਗਮਣੀ ਟਾਈਮ ਸਿਰ ਆ ਜਾਂਦੀ ਸੀ ਅੰਮ੍ਰਿਤਾ ਪ੍ਰੀਤਮ ਦੀ,
ਅੱਛਾ, ਵੈਰੀ ਗੁੱਡ, ਬਹੁਤ ਵਧੀਆ ਗੱਲ ਹੈ,
ਹਨਾ। ਤੇ ਫਿਰ ਭਾਜੀ ਲਿਟਰੇਚਰ ਸਾਡੇ ਘਰ ਭਾਵੇਂ ਸੈਕਿੰਡ ਹੈਂਡ ਕਿਤਾਬਾਂ ਰੱਦੀ ਚੋਂ ਮਿਲ ਜਾਣ ਨਾ, ਉਹ ਵੀ ਖਰੀਦ ਲਈਆਂ ਜਾਂਦੀਆਂ ਸੀ, ਕਿਉਂਕਿ ਲੋਕਾਂ ਨੇ ਰੱਦੀ, ਰੱਦੀ ਕਿਹੜੀ ਚੀਜ਼ ਜਿਹੜੀ ਰੱਦ ਦਿੱਤੀ ਵੀ ਇਹਦੀ ਕੀਮਤ, ਇਹਦੀ ਵੈਲਿਊ ਨਹੀਂ ਹੈਗੀ।
ਬਹੁਤ ਹੀ ਵਧੀਆ। ਹੂੰ ਵੈਲਿਊ ਨਹੀਂ।
ਸਾਹਿਤ ਵੀ ਕਦੀ ਰੱਦਿਆ ਜਾ ਸਕਦਾ? ਸਾਹਿਤ ਕਿੱਦਾਂ ਰੱਦੀ ਹੋ ਸਕਦਾ?
ਹੁਣ ਵੀ ਏਅਰਪੋਰਟ ਤੇ ਭਾਜੀ ਇੱਕੋ ਹੀ ਚੀਜ਼ ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ, ਉਹ ਕਿਤਾਬਾਂ ਹੈ।
ਹਾਂ, ਹੁਣ ਦੇਖੋ ਸਾਡੇ ਮੁਲਕ ਦੀ ਪ੍ਰੋਬਲਮ ਕੀ ਹੈ ਕਿ ਸਾਡੇ ਇੱਥੇ ਸਾਹਿਤ ਰੱਦੀ 'ਚ ਵਿਕਦਾ। ਰੱਦੀ ਮਤਲਬ ਰੱਦੀ ਚੀਜ਼, ਰੱਦ ਦਿੱਤੀ। ਇਹ ਬਹੁਤ ਵੱਡੀ ਟ੍ਰੈਜਡੀ, ਔਰ ਇਹ ਸਾਡੀ ਟ੍ਰੈਜਡੀ ਹੈ ਕਿ ਸ਼ੋਕੇਸ ਦੇ ਵਿੱਚ ਬੂਟ ਵਿਕਦੇ ਨੇ।
ਹੂੰ
ਜਨਪਥ ਤੇ ਦਿੱਲੀ ਜਾ ਕੇ ਵੇਖ ਲਿਓ, ਮਤਲਬ ਉੱਥੇ ਕਿਤਾਬਾਂ ਥੱਲੇ ਸੜਕ ਤੇ ਭੁੰਜੇ ਰੱਖ ਕੇ ਵਿਕਦੀਆਂ ਨੇ ਤੇ ਬੂਟ ਜਿਹੜੇ ਸ਼ੋਕੇਸ 'ਚ ਵਿਕਦੇ ਨੇ।
ਥੱਲੇ ਪਈਆਂ ਹੋਈਆਂ।